기시켜야죠. 거의 기시켜야 할이 ਜੀ ਆਪਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਉਸ ਗੋਲੀਆਂ ਚੱਲੀਆਂ ਉਹਦੇ ਇਮੀਡੀਏਟਲੀ ਬਾਅਦ ਐਸ ਐਚ ਓ ਡਿਵੀਜ਼ਨ ਨੰਬਰ 2 ਸ਼ੌਰਤਮਾਨ ਇੱਥੇ ਪਹੁੰਚਿਆ ਸੀ ਜਿਹੜੀ ਮੂੜਲੀ ਗੱਲ ਆਪਾਂ ਵੈਰੀਫਾਈ ਕੀਤੀ ਹੈ ਕਿ ਦੋ ਗਰੁੱਪਸ ਦੀ ਆਪਸ ਵਿੱਚ ਕੋਰੰਝੇ ਸੀ ਜਿਹਦੇ ਬਾਅਦ ਇੱਕ ਗਰੁੱਪ ਨੇ ਦੂਸਰੇ ਗਰੁੱਪ ਤੇ ਕੁਝ ਗੋਲੀਆਂ ਚਲਾਈਆਂ ਸਾਨੂੰ ਕੁਝ ਖੋਲ ਵੀ ਮਿਲੇ ਆ ਉਹਦੇ ਬਾਅਦ ਜਿਹੜੀ ਤਫ਼ਤੀਸ਼ ਆਪਾਂ ਇਮੀਡੀਏਟਲੀ ਅਮਲ ਚ ਲਿਆ ਰਹੇ ਆ ਤੇ ਜਿਹੜੀ ਕੋਈ ਅੱਗੇ ਜਾਣਕਾਰੀ ਹੋਏਗੀ ਤੁਹਾਨੂੰ ਤੁਹਾਡੇ ਨਾਲ ਸਾਂਝਾ ਕਰਾਂਗੇ ਨਾਲੇ ਦੇ ਉੱਪਰ ਆਪਾਂ ਜਿਹੜੀ ਬੰਦੀ ਐਫ ਆਈ ਆਰ ਉਹ ਵੀ ਲੌਂਚ ਕਰ ਰਹੇ ਆ ਤੇ ਇਹਦੇ ਬਾਅਦ ਜਿਹੜੀ ਵੀ ਅਪਡੇਟ ਹੋਏਗੀ ਤੁਹਾਨੂੰ ਦੱਸ ਦਿੱਤਾ ਜਾਊਗਾ ਕੈਜੂਐਲਟੀ ਕੋਈ ਨੁਕਸਾਨ ਐਜ਼ ਆਫ ਨਾਓ ਕੈਜੂਐਲਟੀ ਦੀ ਕੋਈ ਇਨਫੋਰਮੇਸ਼ਨ ਨਹੀਂ ਹੈ ਕੋਈ ਇਦਾਂ ਬਲੱਡ ਸਟੇਨ ਜਾਂ ਉਸ ਤਰ੍ਹਾਂ ਦੀ ਇਥੇ ਸਾਨੂੰ ਮਿਲਿਆ ਨਹੀਂ ਕਾਰਨ ਪਤਾ ਲੱਗਿਆ ਜੀ ਸੀ ਦਾ ਜੀ ਪ੍ਰੀਲੀਮਿਨਰੀ ਹੈ ਕਿ ਆਪਸ ਵਿੱਚ ਰੰਜੀਤ ਸੀ ਤੇ ਜਿਸ ਕਾਰਨ ਇਹ ਹੋਇਆ ਬਾਕੀ ਇਹਦੀ ਜਿਹੜੀ ਡਿਟੇਲ ਚ ਇਨਫੋਰਮੇਸ਼ਨ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ ਗੋਲੀ ਚਲਾਉਣ ਵਾਲੇ ਆਇਡੈਂਟੀਫਾਈ ਹੋਏ ਕੁਝ ਬੰਦੇ ਆਪਾਂ ਆਇਡੈਂਟੀਫਾਈ ਕੀਤੇ ਉਹਨਾਂ ਦੇ ਨਾਮ ਆਪਾਂ ਡਿਸਕਲੋ ਬਾਕੀ ਜਦੋਂ ਪ੍ਰੋਪਰ ਇਤੇ ਇਨਫੋਰਮੇਸ਼ਨ ਹੋਰ ਸਾਡੇ ਕੋਲ ਆ ਜੂਗੀ ਫਿਰ ਆਪਾਂ ਤੁਹਾਨੂੰ ਸ਼ੇਅਰ ਕਰਾਂਗੇ ਕਿੰਨੇ ਜਣੇ ਸਰਮਾਨ ਇਸ ਸਮਾਂ ਦੇ ਚੰਗੇ ਜੀ ਐਸ ਆਫ ਨਾਓ ਜੋ ਇਹ ਦੱਸ ਰਿਹਾ ਤਕਰੀਬਨ 7 ਤੋਂ 8 ਬੰਦੇ ਹੋ ਸਕਦੇ ਆ ਬਾਕੀ ਇਹ ਦੀ ਐਗਜ਼ੈਕਟ ਡਿਟੇਲਸ ਮੈਂ ਤੁਹਾਨੂੰ ਜਿੱਦ ਦੱਸ ਰਿਹਾ ਆਪਾਂ ਹੋਰ ਫਰਦਰ ਇਹਦੀ ਜਾਂਚ ਕਰ ਰਹੇ ਆ ਤੁਹਾਨੂੰ ਸ਼ੇਅਰ ਕਰਾਂ ਅਸਲੇ ਦੇ ਬਾਰੇ ਸਰ ਕੋਈ ਜਾਣਕਾਰੀ ਜੀ ਅਸਲਾ ਜੀ ਆਪਣੇ ਕੋਲ ਜੋ ਖਾਲੀ ਖੋਲ ਮਿਲੇ ਉਹਦੀ ਜਾਂਚ ਕਰ ਰਹੇ ਆ ਤੇ ਉਹ ਜਿਸ ਤਰ੍ਹਾਂ ਕੋਈ ਹੋਰ ਇਨਫੋਰਮੇਸ਼ਨ ਇਹਦੇ ਉੱਪਰ ਆਂਦੀ ਹੈ ਤੁਹਾਨੂੰ ਸ਼ੇਅਰ ਕਰਾਂ ਪੁਰੀਏ ਕਿੰਨੀਆਂ ਚੱਲੀ ਆ ਜੀ ਗੋਲੀਆਂ ਦੀ ਐਗਜ਼ੈਕਟ ਨੰਬਰ ਮੈਂ ਕਹਿ ਨਹੀਂ ਸਕਦਾ ਬਟ ਐਟ ਲੀਸਟ 3 ਮਿਨੀਮਮ 3 ਕੋ ਗੋਲੀਆਂ ਤਾਂ ਚੱਲਣਾਂ